ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਗੁਆਰੇਰੀ ਮਹੱਲਾ ਤੀਜਾ। ਏਕਸ ਤੇ ਸਭ ਰੂਪ ਹੈ ਰੰਗਾ, ਪੌਣ ਪਾਣੀ ਬੈਸੰਤਰ ਸਭ ਸਹਿਲੰਗਾ। ਏਕਸ ਤੇ ਸਭ ਰੂਪ ਹੈ ਰੰਗਾ, ਪੌਣ ਪਾਣੀ ਬੈਸੰਤਰ ਸਭ ਸਹਿਲੰਗਾ। ਭਿੰਨ ਭਿੰਨ ਵੇਖੇ ਹਰ ਪ੍ਰਭ ਰੰਗਾ, ਏਕ ਅਚਰਜ ਏਕੋ ਹੈ ਸੋਈ। ਗੁਰਮੁਖ ਵਿਚਾਰੇ ਬਿਰਲਾ ਕੋਈ। ਰਹਾਉ। ਸਹਿਜ ਭਵੈ ਪ੍ਰਭ ਸਭਨੀ ਥਾਈ, ਕਹਾਂ ਗੁਪਤ ਪ੍ਰਗਟ ਪ੍ਰਭ ਬਣਤ ਬਣਾਈ। ਆਪੇ ਸੁਤਿਆਂ ਦੇ ਜਗਾਈ, ਤਿਸ ਕੀ ਕੀਮਤ ਕਿਨੈ ਨ ਹੋਈ। ਕਹੈ ਕਹੈ ਕਥਨ ਕਹੇ ਸਭ ਕੋਈ, ਗੁਰ ਸ਼ਬਦ ਸਮਾਵੈ ਬੁਝੈ ਹਰ ਸੋਈ। ਸੁਣ ਸੁਣ ਵੇਖੈ ਸ਼ਬਦ ਮਿਲਾਏ, ਵੱਡੀ ਵਡਿਆਈ ਗੁਰ ਸੇਵਾ ਤੇ ਪਾਏ। ਨਾਨਕ ਨਾਮ ਰਤੇ ਹਰ ਨਾਮ ਸਮਾਈ, ਨਾਨਕ ਨਾਮ ਰਤੇ ਹਰ ਨਾਮ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਸੱਠ ਤੇ ਹੀ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਗੌੜੀ ਰਾਗ ਅੰਦਰ ਹੀ ਹੈ। ਮਹਾਰਾਜ ਇਸ ਸ਼ਬਦ ਦੇ ਵਿੱਚ ਸਮਝਾਉਣਾ ਕਰਦੇ ਨੇ, ਏਕਸ ਤੇ ਸਭ ਰੂਪ ਹੈ ਰੰਗਾ। ਜਿੰਨੇ ਵੀ ਰੂਪ ਰੰਗ ਨੇ ਕੁਦਰਤ ਦੇ, ਮਨੁੱਖਤਾ, ਜੀਵ ਜੰਤੂ, ਪਸ਼ੂ ਪੰਛੀ, ਪੇੜ ਪੌਦੇ, ਚੰਦ ਸੂਰਜ ਤਾਰੇ, ਸਮੁੰਦਰ, ਨਦੀਆਂ, ਨਹਿਰਾਂ, ਜੋ ਵੀ ਹੈ, ਇਹ ਅਕਾਲ ਪੁਰਖ ਵਾਹਿਗੁਰੂ ਨੇ ਜਲ ਪੈਦਾ ਕੀਤਾ ਤੇ ਉਹਨਾਂ ਨੇ ਆਪਣੇ ਆਪ ਹੀ ਇਹ ਬਣਾਈਆਂ। ਤੇ ਕੁਛ ਅਸੀਂ ਆਪਣੀ ਲੋੜ ਮੁਤਾਬਕ ਨਹਿਰਾਂ, ਸੂਏ, ਕੱਛੀਆਂ ਕੱਢੇ ਨੇ। ਜੇ ਕੋਈ ਕਈ ਵਾਰੀ ਕਈ ਵਾਰੀ ਕੋਈ ਸਵਾਲ ਕਰ ਦਵੇ ਵੀ ਨਾ ਜੀ, ਇਹ ਤਾਂ ਨਹਿਰ ਤਾਂ ਉਦੋਂ ਨਿਕਲੀ ਆ, ਇਹਨਾਂ ਨੇ ਕੱਢੀ ਆ। ਜਿਹੜੇ ਸਮੁੰਦਰ ਬਣੇ ਨੇ ਜਾਂ ਕੋਈ ਨਦੀਆਂ ਬਣੀਆਂ ਨੇ, ਆਪਣੇ ਆਪ ਉਹ ਪਾਣੀ ਦੇ ਵਹਿਣ ਵਹੇ ਤੇ ਬਣੀਆਂ, ਤੇ ਉਹਦੇ ਵਿੱਚੋਂ ਅਸੀਂ ਆਪ ਦੀ ਲੋੜ ਮੁਤਾਬਕ ਬਣਾਏ ਨੇ।
ਕੀਤਾ ਅਕਾਲ ਪੁਰਖ ਵਾਹਿਗੁਰੂ ਨੇ ਹੀ ਪੈਦਾ। ਕੀ ਕੀ ਕੀਤਾ ਜੀ ਮਹਾਰਾਜ ਕਹਿੰਦੇ, ਏਕ ਸਤੇ ਸਭ ਰੂਪ ਹੈ ਰੰਗਾ, ਪੌਣ ਪਾਣੀ ਬੈਸੰਤਰ ਸਭ ਸਹਿਲੰਗਾ। ਪੌਣ ਪਾਣੀ, ਹਵਾ ਪਾਣੀ, ਬਸੰਤਰ ਅੱਗ। ਹੁਣ ਕਿਸੇ ਨੂੰ ਵੱਖਰਾ ਨਾ ਮੰਨੀਏ ਜੀ ਵੀ ਹਵਾ ਵਾਲਾ ਦੇਵਤਾ ਹੋਰ ਆ ਤੇ ਅਗਨ ਦੇਵਤਾ ਹੋਰ ਆ, ਨਾ। ਹਾਂ, ਇੱਕ ਗੱਲ ਜ਼ਰੂਰ ਆ ਵੀ ਦੇਵਤਿਆਂ ਵਾਲਾ ਕੰਮ ਕਰਦੇ ਇਹ। ਦੇਵਤਾ ਹੁੰਦਾ ਦਾਤਾਂ ਦੇਣ ਵਾਲਾ। ਹਵਾ ਸਾਨੂੰ ਆਕਸੀਜਨ ਦੇ ਰਹੀ ਹੈ, ਪਰ ਦੇ ਕਿਹਦੇ ਜਰੀਏ ਰਹੀ ਹੈ? ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ। ਜੇ ਦੋ ਚਾਰ ਮਿੰਟ ਹਵਾ ਰੋਕ ਦਵੇ ਤੇ ਦੁਨੀਆ ਦਾ ਹਸ਼ਰ ਕੀ ਹੋਏਗਾ ਦੇਖੋ। ਅੱਗ ਇੱਕ ਤੱਤ ਆ, ਇਹ ਅਕਾਲ ਪੁਰਖ ਵਾਹਿਗੁਰੂ ਤੋਂ ਪੈਦਾ ਹੋਏ ਨੇ। ਏਕ ਸਤੇ ਸਭ ਰੂਪ ਹੈ ਰੰਗਾ। ਸਮਝ ਲਈ ਨਾ ਗੱਲ ਆਪਾਂ ਵੀ ਇੱਕੋ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਸਾਰੇ ਕੁਦਰਤ ਦੇ ਰੰਗ ਬਣੇ ਨੇ। ਆਪਾਂ ਇਹ ਗੱਲ ਸਮਝ ਲਈ, ਦੁਬਾਰੇ ਰਿਪੀਟ ਕਰ ਦੇਣਾ। ਮਨੁੱਖਤਾ, ਪੇੜ ਪੌਦੇ, ਜੀਵ ਜੰਤੂ, ਪਸ਼ੂ ਪੰਛੀ, ਚੰਦ ਸੂਰਜ ਤਾਰੇ, ਹਵਾ ਪਾਣੀ ਅੱਗ, ਸਭ ਇਹ ਤੋਂ ਹੀ ਹੋਏ ਨਾ। ਅਗਰ ਬਾਣੀ ਦੀ ਪੰਕਤੀ ਕਹਿ ਰਹੀ ਹੈ, ਪੌਣ ਪਾਣੀ ਬੈਸੰਤਰ ਸਭ ਸਹਿਲੰਗਾ। ਫੇਰ ਅੱਗੇ ਮਹਾਰਾਜ ਕਹਿੰਦੇ ਨੇ, ਭਿੰਨ ਭਿੰਨ ਵੇਖੇ ਹਰ ਪ੍ਰਭ ਰੰਗਾ। ਫਿਰ ਸਦਾ ਹੀ ਉਹਨਾਂ ਨੂੰ ਵੇਖ ਰਿਹਾ, ਦੇਖਭਾਲ ਕਰ ਰਿਹਾ। ਜੋ ਵੀ ਜੀਵ ਪੈਦਾ ਕੀਤਾ, ਜੋ ਵੀ ਉਹਨੇ ਸ੍ਰਿਸ਼ਟੀ ਸਾਜੀ ਹੈ, ਸਦਾ ਹੀ ਉਹਦੇ ਵਿੱਚ ਵੱਸਦਾ, ਉਹਦੇ ਅੰਗ ਸੰਗ ਵੱਸਦਾ, ਉਹਨੂੰ ਦੇਖ ਰਿਹਾ। ਏਕ ਅਚਰਜ ਏਕੋ ਹੈ ਸੋਈ। ਇੱਕੋ ਹੀ ਅਚਰਜ ਵਾਲੀ ਗੱਲ ਹੈ, ਉਸ ਅਕਾਲ ਪੁਰਖ ਵਾਹਿਗੁਰੂ ਇੱਕੋ ਨੇ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਸਾਂਭ ਸੰਭਾਲ ਕਰ ਰਿਹਾ। ਅਚਰਜ ਵਾਲੀ ਗੱਲ ਆ ਨਾ ਆਪਣੇ ਵਾਸਤੇ, ਅਕਾਲ ਪੁਰਖ ਵਾਹਿਗੁਰੂ ਵਾਸਤੇ ਨੋਰਮਲ ਗੱਲ ਆ, ਕਿਉਂਕਿ ਉਹਨੇ ਬਣਾਈ ਹੈ ਚੀਜ਼। ਜਿਵੇਂ ਕਿ ਬਾਹਰੀ ਧਾਰਨਾ ਲਈਏ, ਕਿਸੇ ਨੇ ਗੱਡੀ ਕੋਈ ਮੋਟਰਸਾਈਕਲ ਬਣਾਇਆ ਜਿਹਨੇ, ਉਹਦੇ ਵਾਸਤੇ ਨੋਰਮਲ ਗੱਲ ਆ, ਤੇ ਜਿਹਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਉਹਦੇ ਵਾਸਤੇ ਬਹੁਤ ਵੱਡਾ ਕੰਮ ਆ। ਜੇ ਕੋਈ ਨੁਕਸ ਪੈ ਜੇ ਤਾਂ ਆਪਾਂ ਨੂੰ ਫਿਕਰ ਲੱਗ ਜਾਂਦਾ ਵੀ ਇਹ ਕਿਵੇਂ ਹੋਊ, ਕਿਵੇਂ ਕਰਨਗੇ। ਪਰ ਨਹੀਂ, ਜਿਹਨੇ ਬਣਾਇਆ ਉਹ ਆਪੇ ਹੀ ਕਰ ਲੈਂਦਾ ਸੈੱਟ। ਕੁਦਰਤ ਅਕਾਲ ਪੁਰਖ ਵਾਹਿਗੁਰੂ ਨੇ ਬਣਾਈ ਆ ਤੇ ਉਹ ਆਪਣੀ ਕੁਦਰਤ ਦਾ ਬੈਲੈਂਸ ਆਪੇ ਹੀ ਬਣਾ ਕੇ ਰੱਖਦਾ। ਸੋ ਗੁਰਮੁਖ ਵਿਚਾਰੇ ਬਿਰਲਾ ਕੋਈ। ਮਹਾਰਾਜ ਕਹਿੰਦੇ ਏਕ ਅਚਰਜ ਏਕੋ ਹੈ ਸੋਈ, ਗੁਰਮੁਖ ਵਿਚਾਰੇ ਬਿਰਲਾ ਕੋਈ। ਕੋਈ ਗੁਰਮੁਖ ਪਿਆਰਾ ਇਹਨਾਂ ਗੱਲਾਂ ਦੀ ਵਿਚਾਰ ਕਰਦਾ, ਬਿਰਲਾ ਕੋਈ। ਨਹੀਂ ਤਾਂ ਆਪਾਂ ਸਾਰੇ ਦੁਨਿਆਵੀ ਕਾਰੋਬਾਰਾਂ ਦੇ ਵਿੱਚ ਉਂਝਲੇ ਉਲਝੇ ਹੋਏ ਦਿਨ ਲੰਘਾ ਦਿੰਦੇ ਹਾਂ, ਰਾਤ ਸੌਂ ਕੇ ਲੰਘਾ ਦਿੰਦੇ ਹਾਂ। ਕਈ ਤਾਂ ਦਿਨ ਰਾਤ ਉਲਝੇ ਰਹਿੰਦੇ ਨੇ, ਦਿਨ ਰਾਤ ਹੀ ਨਹੀਂ ਟਿਕਦੇ।
ਜਿਹੜਾ ਕਿ ਜਿਹੜੀ ਆਮ ਜਿਹੀ ਗੱਲ ਆਪਾਂ ਕਹਿੰਦੇ ਆ ਵੀ ਖਾਣੇ ਛਕਣੇ ਤਾਂ ਦੋ ਪ੍ਰਸ਼ਾਦੇ ਹੀ ਆ, ਜਿਹੜਾ ਹੁਣ ਦਿਨ ਰਾਤ ਉਲਝਿਆ ਰਹਿੰਦਾ ਭਾਈ ਛਕਦਾ ਉਹ ਵੀ ਪ੍ਰਸ਼ਾਦੇ ਹੀ ਆ, ਦਾਲ ਰੋਟੀ ਤੋਂ ਬਿਨਾਂ ਉਹਦਾ ਵੀ ਨਹੀਂ ਗੁਜ਼ਾਰਾ, ਚਾਹੇ ਉਹ ਸੋਨੇ ਦੇ ਮਹਿਲ ਉਸਾਰੀ ਫਿਰੇ, ਚਾਹੇ ਉਹਦੇ ਕੋਲ ਇੰਨਾ ਪਤਾ ਨਾ ਹੋਵੇ ਬੈਂਕ ਬੈਲੈਂਸ ਕਿੰਨਾ, ਮੇਰੇ ਕੋਲ ਫੈਕਟਰੀਆਂ ਕਿੰਨੀਆਂ, ਨਹੀਂ ਪਤਾ ਕਈਆਂ ਨੂੰ। ਇੰਨੇ ਅਮੀਰ ਲੋਕ ਪਏ ਨੇ, ਇੰਨੇ ਪੈਸੇ ਵਾਲੇ ਨੇ। ਅਮੀਰ ਤਾਂ ਹੁੰਦਾ ਜਿਹੜਾ ਜ਼ਮੀਰ ਕਰਕੇ ਜੀਂਦਾ, ਹੱਕ ਸੱਚ ਦੇ ਨਾਲ ਜੁੜਿਆ ਹੋਇਆ, ਰਹਿਮ ਦਿਲ ਹੈ, ਨਿਮਰਤਾ ਵਾਲਾ ਹੈ, ਉਹ ਅਮੀਰ ਗਿਣਿਆ ਗੁਰਬਾਣੀ ਨੇ ਉਹਨੂੰ, ਕਿਹਾ ਅਮੀਰ। ਜੋ ਜ਼ਿਆਦਾ ਬੈਲੈਂਸ ਬੈਂਕ ਵਾਲਾ, ਪੈਸੇ ਧੇਲੇ ਵਾਲਾ, ਜ਼ਿਆਦਾ ਵੱਡੀ ਪ੍ਰਾਪਰਟੀ ਵਾਲਾ, ਦਿਨ ਰਾਤ ਉਲਝਿਆ ਰਹਿੰਦਾ ਆਪਣੇ ਕਾਰੋਬਾਰ ਦੇ ਵਿੱਚ, ਛਕਦਾ ਉਹ ਵੀ ਦੋ ਪ੍ਰਸ਼ਾਦੇ ਹੀ ਹੈ। ਦਾਲ ਰੋਟੀ ਤੋਂ ਬਿਨਾਂ ਉਹਦਾ ਵੀ ਨਹੀਂ ਜੀਵਨ ਹੈ, ਪਾਣੀ ਤੋਂ ਬਿਨਾਂ ਉਹਦਾ ਵੀ ਜੀਵਨ ਨਹੀਂ ਹੈ, ਵਰਤਦਾ ਸਾਰੀਆਂ ਚੀਜ਼ਾਂ। ਜਿਹੜਾ ਇੱਕ ਗਰੀਬ ਦੋ ਤਿੰਨ ਸੌ ਰੁਪਏ ਦੀ ਦਿਹਾੜੀ ਕਮਾ ਕੇ ਸਾਰੇ ਪਰਿਵਾਰ ਨੂੰ ਚਲਾ ਰਿਹਾ, ਚੀਜ਼ਾਂ ਉਹ ਵੀ ਉਹੀ ਵਰਤਦਾ, ਤੇ ਉਹ ਜਿਹੜਾ ਦਿਨ ਰਾਤ ਉਲਝਿਆ ਰਹਿੰਦਾ ਆਪਣੇ ਕਾਰੋਬਾਰਾਂ ਦੇ ਵਿੱਚ ਤੇ ਪ੍ਰਸ਼ਾਦੇ, ਦਾਲ ਪਾਣੀ ਸਭ ਕੁਛ ਵਰਤਣਾ ਉਹਨੂੰ ਉਹੀ ਪੈਂਦਾ। ਹਾਂ, ਕੁਛ ਤਰੀਕਾ ਵੱਖਰਾ ਹੋ ਸਕਦਾ ਕਿਸੇ ਦਾ ਖਾਣ ਪੀਣ ਦਾ, ਮਹਿੰਗੀਆਂ ਚੀਜ਼ਾਂ ਖਾ ਲੈਂਦਾ ਕੋਈ, ਕੋਈ ਫਰੈਸ਼ ਖਾ ਲੈਂਦਾ। ਚਲੋ ਗਰੀਬ ਆਦਮੀ ਥੋੜ੍ਹਾ ਜਿਹਾ ਇੱਕ ਦੋ ਦਿਨ ਵਾਲੀ ਚੀਜ਼ ਵੀ ਵਰਤ ਲੈਂਦਾ ਭਾਈ, ਵਰਤਣੀ ਪੈਂਦੀ ਆ, ਆਪਣੇ ਘਰਾਂ 'ਚ ਆਪਾਂ ਦੇਖਦੇ ਹੀ ਆ। ਦੁੱਧ ਲੈ ਆਓ, ਦੋ ਦਿਨ ਵਰਤ ਲੈਂਦਾ ਬੰਦਾ, ਤਿੰਨ ਦਿਨ ਵੀ ਵਰਤ ਲੈਂਦਾ ਫਰਿੱਜ 'ਚ ਰੱਖ ਕੇ। ਸੋ ਕਹਿਣ ਦਾ ਮਤਲਬ ਇਹੀ ਸੀ ਵੀ ਚਾਹੇ ਕੋਈ ਭਾਈ ਅਰਬਾਂ ਪਤੀ ਆ ਤੇ ਚਾਹੇ ਕੋਈ ਦਿਹਾੜੀਦਾਰ ਹੈ, ਤੇ ਅਕਾਲ ਪੁਰਖ ਵਾਹਿਗੁਰੂ ਦੇ ਬਣਾਏ ਹੋਏ ਵਰਤਣੇ ਤੱਤ ਉਹਨੂੰ ਉਹੀ ਪੈਂਦੇ ਆ। ਅੱਗ ਇੱਕ ਤੱਤ ਆ, ਚਲੋ ਟੈਕਨੀਕ ਮੁਤਾਬਕ ਆਪਣੇ ਹੁਣ ਗੈਸ ਚੁੱਲ੍ਹੇ ਆ ਗਏ, ਪਾਈਪਾਂ ਰਾਹੀਂ ਆ ਗਈ, ਹੈ ਨਾ। ਅਕ ਅਕਲ ਤਾਂ ਉਹਨੇ ਦਿੱਤੀ ਆ ਪ੍ਰਭੂ ਪਰਮਾਤਮਾ ਨੇ ਹੀ। ਉਹਨੂੰ ਵਰਤਣ ਦਾ ਢੰਗ ਆ ਗਿਆ। ਹਵਾ ਆਕਸੀਜਨ ਵੀ ਉਹੀ ਗਰੀਬ ਲੈ ਰਿਹਾ, ਉਹੀ ਅਮੀਰ ਲੈ ਰਿਹਾ। ਸੂਰਜ ਦੀਆਂ ਕਿਰਨਾਂ ਉਹੀ ਗਰੀਬ 'ਤੇ ਪੈਂਦੀਆਂ, ਉਹੀ ਅਮੀਰ 'ਤੇ ਪੈਂਦੀਆਂ। ਠੀਕ ਹੈ ਜੀ। ਸਾਰੇ ਤੱਤ ਜੋ ਗੁਰ ਅਕਾਲ ਪੁਰਖ ਵਾਹਿਗੁਰੂ ਨੇ ਕੁਦਰਤ ਬਣਾਈ ਆ, ਰਹਿੰਦਾ ਉਸੇ ਕੁਦਰਤ ਵਿੱਚ ਹੀ ਆ। ਚਲੋ ਗੱਲ ਪੂਰੀ ਹੋਈ, ਗਰੀਬ ਵੀ ਤੇ ਅਮੀਰ ਵੀ ਉਸ ਕੁਦਰਤ ਦੇ ਸਿਸਟਮ ਮੁਤਾਬਕ ਹੀ ਉਹਦਾ ਜੀਵਨ ਹੈ। ਮਹਾਰਾਜ ਕਹਿੰਦੇ ਨੇ, ਏਕਸ ਤੇ ਸਭ ਰੂਪ ਹੈ ਰੰਗਾ, ਪੌਣ ਪਾਣੀ ਬੈਸੰਤਰ ਸਭ ਸਹਿਲੰਗਾ, ਭਿੰਨ ਭਿੰਨ ਵੇਖੇ ਹਰ ਪ੍ਰਭ ਰੰਗਾ। ਏਕ ਅਚਰਜ ਏਕੋ ਹੈ ਸੋਈ, ਗੁਰਮੁਖ ਵਿਚਾਰੇ ਬਿਰਲਾ ਕੋਈ। ਜਿਹੜਾ ਗੁਰੂ ਦੇ ਸਨਮੁਖ ਹੋ ਜਾਂਦਾ ਨਾ, ਗੁਰੂ ਦੇ ਗੁਣਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦਾ, ਬਾਣੀ ਪੜ੍ਹਦਾ, ਸੁਣਦਾ, ਵਿਚਾਰ ਕਰਦਾ, ਉਹਨੂੰ ਇਹ ਸਮਝ ਆਉਣ ਲੱਗ ਜਾਂਦੀ ਹੈ। ਫਿਰ ਇਹ ਬਿਰਲੇ ਬਿਰਲੇ ਵਿਚਾਰਨ ਵਾਲੇ ਬਹੁਤ ਸਾਰਾ ਵੱਡਾ ਸੰਗਤ ਰੂਪੀ ਇਕੱਠ ਹੋ ਜਾਂਦਾ ਇਹਨਾਂ ਦਾ ਵੀ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਸਹਿਜ ਭਵੈ ਪ੍ਰਭ ਸਭਨੀ ਥਾਈ। ਸਹਿਜ ਸੁਭਾਈ ਵਰਤ ਰਿਹਾ ਸਭਨੀ ਥਾਈ ਅਕਾਲ ਪੁਰਖ ਵਾਹਿਗੁਰੂ। ਕੋਈ ਡਿਊਟੀ ਨਹੀਂ ਲੱਗੀ ਵੀ ਇਸ ਟਾਈਮ ਇੱਧਰਲਾ ਏਰੀਆ ਕੱਢਣਾ ਜਾਂ ਉੱਧਰ, ਨਾ ਨਾ, ਉਹ ਸਹਿਜ ਸੁਭਾਈ ਕਣ ਕਣ ਵਿੱਚ ਵੱਸਦਾ, ਵਰਤ ਰਿਹਾ। ਸਹਿਜ ਭਵੈ ਪ੍ਰਭ ਸਭਨੀ ਥਾਈ, ਕਹਾਂ ਗੁਪਤ ਪ੍ਰਗਟ ਪ੍ਰਭ ਬਣਤ ਬਣਾਈ। ਕਿਤੇ ਗੁਪਤ ਆ ਤੇ ਕਿਤੇ ਪ੍ਰਗਟ ਹੈ, ਤੇ ਉਹਨੇ ਅਕਾਲ ਪੁਰਖ ਵਾਹਿਗੁਰੂ ਨੇ ਬਣਤ ਬਣਾਈ ਹੋਈ ਆ। ਗੁਪਤ ਪ੍ਰਗਟ ਹੋ ਕੇ ਸੰਸਾਰ ਦੇ ਵਿੱਚ ਵਿਚਰ ਰਿਹਾ। ਤੇ ਗੁਰਬਾਣੀ ਆਪਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਦੀ ਹੈ ਭਾਈ। ਗੁਰੂ ਦੀ ਗੱਲ ਮੰਨ ਕੇ ਪ੍ਰਭੂ ਪਰਮਾਤਮਾ ਨਾਲ ਜੁੜ ਜਾਈਏ ਤਾਂ ਮਨੁੱਖਾ ਜੀਵਨ ਲੇਖੇ ਵਿੱਚ ਲੱਗੇਗਾ ਜ਼ਰੂਰ। ਆਪੇ ਸੁੱਤਿਆਂ ਦੇ ਜਗਾਈ। ਹੁਣ ਦੇਖੋ ਇੱਕ ਸਿਸਟਮ ਆ, ਨਿਯਮ ਆ, ਚਲੋ ਆਪਾਂ ਨਿਯਮ ਕਹਿ ਲੈਂਦੇ ਹਾਂ, ਪਰ ਉਹ ਅਕਾਲ ਪੁਰਖ ਵਾਹਿਗੁਰੂ ਨੇ ਨਿਯਮ ਤੈਅ ਕੀਤਾ ਨਾ, ਉਹਨੇ ਹੀ ਬਣਾਇਆ ਨਾ। ਵੀ ਦਿਨੇ ਕਾਰੋ ਵਿਹਾਰ ਕੀਤਾ, ਰਾਤ ਪੈ ਗਈ, ਜੀਵ ਜੰਤੂ ਪਸ਼ੂ ਪੰਛੀ ਮਨੁੱਖ ਤਾਂ ਸਾਰੇ ਆਪੋ ਆਪਣੇ ਟਿਕਾਣਿਆਂ ਤੇ ਆ ਗਏ। ਠੀਕ ਹੈ ਜੀ, ਜੋ ਕੁਛ ਛਕਣਾ ਛਕਾਣਾ ਸੀ ਉਹਨਾਂ ਨੇ ਆਪਦਾ ਛਕ ਕੇ ਪੈ ਗਏ। ਤੇ ਸਵੇਰ ਨੂੰ ਕੁਦਰਤੀ ਤੌਰ ਤੇ ਹੀ ਉੱਠ ਖੜਦਾ ਨਾ ਇਨਸਾਨ। ਥੋੜ੍ਹਾ ਜਿਹਾ ਹੋਰ ਖੁੱਲ੍ਹ ਗਿਆ ਵੀ ਕੁਦਰਤੀ ਤੌਰ ਤੇ ਦਿਨ ਚੜ੍ਹਿਆ ਤੇ ਉੱਠੇ। ਕਿਸੇ ਇਨਸਾਨ ਨੇ ਤਾਂ ਨਹੀਂ ਦਿਨ ਬਣਾਇਆ ਵੀ ਹੁਣ ਇਨਸਾਨ ਦੇ ਵੱਸ ਆ ਵੀ ਹੁਣ ਦਿਨ ਚੜ੍ਹਾਤਾ ਤੇ ਇਨਸਾਨ ਦੇ ਵੱਸ ਹੀ ਹੈ। ਮਸ਼ੀਨੀ ਯੁੱਗ ਆ ਵੀ ਉਹ ਮਸ਼ੀਨਾਂ ਬਣਾ ਲਈਆਂ ਇਨਸਾਨ ਨੇ ਵੀ ਹੁਣ ਦਿਨ ਵੀ ਕਰ ਦੇਣਗੀਆਂ ਤੇ ਰਾਤ ਵੀ ਕਰ ਦੇਣਗੀਆਂ। ਇਹ ਕੁਛ ਨਹੀਂ ਹੋ ਸਕਦਾ। ਅਕਾਲ ਪੁਰਖ ਵਾਹਿਗੁਰੂ ਦੇ ਹੀ ਹੱਥ ਵਿੱਚ ਹੈ, ਉਹਦੇ ਨਿਯਮ ਵਿੱਚ ਹੈ, ਕੁਦਰਤ ਦੇ ਸਿਸਟਮ ਵਿੱਚ ਸਿਸਟਮ ਵਿੱਚ ਹੈ। ਇਸ ਤਰ੍ਹਾਂ ਆਪਾਂ ਯਾਦ ਕਰਨਾ ਅਕਾਲ ਪੁਰਖ ਵਾਹਿਗੁਰੂ। ਹਾਂ, ਆਪਣੀ ਕਾਰੋ ਵਿਹਾਰ ਜਿਹੜਾ ਕਰਨਾ ਉਹ ਤਾਂ ਕਰਨਾ ਹੀ ਆ, ਇਮਾਨਦਾਰੀ ਨਾਲ ਕਰਨਾ ਉਹ ਵੀ। ਹੁਣ ਮੇਰੇ ਵਰਗਾ ਕਥਾ ਸੁਣਦਾ ਵੀ ਹੈ, ਸੁਣਾਉਂਦਾ ਵੀ ਹੈ, ਵਿਚਾਰ ਵੀ ਕਰਦਾ, ਗੱਲ ਨੂੰ ਸਮਝਦਾ ਵੀ ਹੈ, ਤੇ ਫੇਰ ਉਹੀ ਕੰਮ ਫੇਰ ਉਹੀ ਕਰੀ ਜਾਂਦਾ। ਫੇਰ ਉਹਨੂੰ ਕੀ ਕਰਿਆ ਕਹਾਂਗੇ? ਫੇਰ ਕਹਾਂਗੇ ਗਰਦ ਪ੍ਰੀਤ ਭਸਮ ਸੰਗ ਹੋਏ, ਚੰਦਨ ਲੇਪ ਉਤਾਰੇ ਧੋਏ, ਗਰਦ ਪ੍ਰੀਤ ਭਸਮ ਸੰਗ ਹੋਏ। ਫਿਰ ਤੇਰਾ ਗਧੇ ਵਾਲਾ ਜੀਵਨ ਆ ਮਹਾਰਾਜ ਕਹਿੰਦੇ।
ਬਈ ਗੁਰੂ ਦੇ ਗਿਆਨ ਦਾ ਵੀ ਖਜ਼ਾਨਾ ਤੂੰ ਇਕੱਠਾ ਕਰ ਰਿਹਾ, ਆਦਤ ਤੇਰੀ ਫੇਰ ਉਹੀ ਆ ਗਧੇ ਵਾਲੀ। ਗਧੇ ਤੇ ਚੰਦਨ ਦਾ ਲੇਪ ਕਰ ਦਿਓ, ਨੁਹਾ ਲਓ ਧੁਆ ਲਓ ਗਧੇ ਨੂੰ ਚੰਗੀ ਤਰ੍ਹਾਂ, ਸਾਬਣ ਸ਼ੈਂਪੂ ਨਾਲ ਨੁਹਾ ਕੇ ਐਨ ਨਖੇਰ ਕੇ ਤੇ ਮੁੜ ਕੇ ਚੰਦਨ ਦਾ ਲੇਪ ਕਰ ਦਈਏ ਗਧੇ ਤੇ, ਵੀ ਲੈ ਬਈ ਹੁਣ ਤੈਨੂੰ ਨੁਹਾ ਧੁਆ ਤਾ ਤੇ ਤੇਰੇ ਤੇ ਹੁਣ ਚੰਦਨ ਦਾ ਲੇਪ ਕਰਤਾ। ਚੰਦਨ ਬਹੁਤ ਮਹਿੰਗੀ ਵਸਤੂ ਆ ਨਾ ਇੱਕ, ਚੰਦਨ ਦਾ ਲੇਪ ਕਰਤਾ। ਚੰਦਨ ਦਾ ਲੇਪ ਕਰਕੇ ਨੁਹਾ ਧੁਆ ਕੇ ਸ਼ਿੰਗਾਰ ਕੇ ਗਧੇ ਨੂੰ ਛੱਡਤਾ। ਛੱਡਿਆ ਨਹੀਂ ਤੇ ਜਾ ਕੇ ਰੂੜੀ ਤੇ ਲਿਟਿਆ ਨਹੀਂ। ਮਹਾਰਾਜ ਕਹਿੰਦੇ ਤੇਰਾ ਗਧੇ ਵਾਲਾ ਸੁਭਾਅ ਆ ਗਿਆ। ਗੁਰੂ ਦੀ ਹਜ਼ੂਰੀ ਵਿੱਚ ਗੁਰੂ ਦੇ ਬਚਨ ਸੁਣੇ, ਵਾਹ ਵਾਹ ਕੀਤੀ ਵੀ ਹਾਂ ਮਹਾਰਾਜ ਸੱਚ ਕਹਿੰਦੇ ਆ, ਠੀਕ ਹੈ, ਅਸੀਂ ਤਾਂ ਇਸੇ ਲਾਈਨ ਤੇ ਚੱਲਾਂਗੇ। ਮਨ ਅੰਦਰੋਂ ਕਹਿੰਦਾ ਨਾ ਵੀ ਹਾਂ ਚੱਲਣਾ ਚਾਹੀਦਾ, ਗੁਰੂ ਦੇ ਗਿਆਨ ਮੁਤਾਬਕ ਜੀਵਨ ਬਸਰ ਕਰਨਾ ਚਾਹੀਦਾ। ਗੇਟੋਂ ਬਾਹਰ ਨਿਕਲਿਆ ਨਹੀਂ, ਅੱਜ ਮੰਗਲਵਾਰ ਆ, ਮੂਰਤੀ ਦੀ ਪੂਜਾ ਹੋਊਗੀ। ਇਹ ਨਿੰਦਿਆ ਨਹੀਂ ਜੀ, ਗੱਲ ਸਮਝਣ ਵਾਸਤੇ ਆ, ਧਿਆਨ ਨਾਲ ਸੁਣਨੀ ਆ ਗੱਲ, ਵੀ ਗੁਰੂ ਦੀ ਗੱਲ ਵੀ ਸੁਣ ਲਈ, ਮੰਨੀ ਇੱਕ ਨਹੀਂ। ਗੁਰੂ ਕਹਿੰਦਾ ਦੇਵੀ ਦੇਵਾ ਪੂਜੀਏ ਭਾਈ ਕਿਆ ਮੰਗੂ ਕਿਆ ਦੇ। ਮਹਾਰਾਜ ਕਹਿੰਦੇ ਉਹਨਾਂ ਦੀ ਤੁਸੀਂ ਪੂਜਾ ਕਰ ਲਓ, ਕੀ ਉਹਨਾਂ ਤੋਂ ਮੰਗੋਗੇ ਤੇ ਕੀ ਉਹ ਦੇਗਾ। ਸੁਣ ਲਈ ਗੱਲ, ਜੇ ਤਾਂ ਮੰਨ ਲਈ ਠੀਕ ਆ ਵੀ ਗੁਰੂ ਦਾ ਗੁਰੂ ਸੱਚ ਕਹਿੰਦੇ ਨੇ ਭਾਈ, ਹੁਣ ਆਪਾਂ ਆਪਦਾ ਇਮਾਨਦਾਰੀ ਦੇ ਨਾਲ ਕੰਮ ਕਰਨਾ ਤੇ ਨਾਮ ਪ੍ਰਭੂ ਪਰਮਾਤਮਾ ਦਾ ਜਪਣਾ। ਤੇ ਜੇ ਹੁਣ ਬਸ ਇੱਥੋਂ ਗੱਲ ਸੁਣ ਲਈ ਤੇ ਉੱਠੇ ਤੇ ਅੱਜ ਫੇਰ ਉਹੀ ਕੰਮ ਕਰ ਰਿਹਾ, ਫਿਰ ਉਹ ਸਾਡੀ ਬਿਰਤੀ ਕਿਹੜੀ ਆ ਜਿਹੜੀ ਗੱਲ ਪਹਿਲਾਂ ਆਪਾਂ ਕਰੀ ਆ ਵੀ ਚੰਦਨ ਲੇਪ ਉਤਾਰੇ ਧੋਏ ਗਰਦ ਪ੍ਰੀਤ ਭਸਮ ਸੰਗ ਹੋਈ। ਫਿਰ ਸਾਡਾ ਮਨ ਇਹੋ ਜਿਹਾ ਵੀ ਗੁਰੂ ਦੀ ਗੱਲ ਮੰਨੀ ਨਹੀਂ। ਕਹੀ ਚੱਲੋ ਗੁਰੂ ਜੀ ਜੋ ਕਹਿਣਾ ਕਹੀ ਚੱਲੋ, ਕੋਈ ਗੱਲ ਨਹੀਂ, ਇੱਧਰ ਦੀ ਪਾਈ ਉੱਧਰ ਦੀ ਨਿਕਲ ਗਈ, ਸਾਡੇ ਤੇ ਕੀ ਅਸਰ ਆ। ਇਸੇ ਤਰ੍ਹਾਂ ਹੀ ਉਹਦੇ ਤੇ ਅਸਰ ਨਹੀਂ। ਨੁਹਾ ਲਓ ਧੁਆ ਲਓ, ਚੰਦਨ ਦਾ ਲੇਪ ਕਰ ਦੋ, ਜਾ ਕੇ ਲਟ ਗਿਆ ਫਿਰ। ਇਹ ਸੱਚੀਆਂ ਨੇ ਜੀ ਗੁਰਬਾਣੀ ਜਾਂ ਗੁਰਬਾਣੀ ਵਿੱਚੋਂ ਗੱਲਾਂ ਨੇ, ਇਹ ਗੁਰਬਾਣੀ ਚੋਂ ਗੁਰਬਾਣੀ ਦੀਆਂ ਪੰਕਤੀਆਂ ਨੇ। ਗੁਰੂ ਸਾਹਿਬ ਨੇ ਕਿਹਾ, ਸਾਨੂੰ ਕਿਹਾ ਮਨੁੱਖ ਨੂੰ, ਆਪਾਂ ਸਮਝ ਗਏ ਫਿਰ ਗੱਲ, ਇਹ ਬਿਰਤੀ ਬਦਲ ਗਏ। ਮਹਾਰਾਜ ਕਹਿਣਾ ਕਰਦੇ ਨੇ, ਆਪੇ ਸੁੱਤਿਆਂ ਦੇ ਜਗਾਈ ਤਿਸ ਕੀ ਕੀਮਤ ਕਿਨੇ ਨਾ ਹੋਈ। ਮਹਾਰਾਜ ਕਹਿੰਦੇ ਉਹਦੀ ਕੀਮਤ ਕਿਨੇ ਨਹੀਂ, ਕਿਸੇ ਨੇ ਵੀ ਨਹੀਂ ਪਾਈ, ਕਿਸੇ ਨੂੰ ਵੀ ਨਹੀਂ ਸੋਝੀ ਉਹਦੀ ਕੀਮਤ ਦੀ ਵੀ ਤੈਨੂੰ ਦਿਨ ਤੇ ਰਾਤ ਬਣਾ ਕੇ ਦਿੱਤਾ, ਮਨੁੱਖਾ ਜਨਮ ਦਿੱਤਾ, ਤੈਨੂੰ ਬੇਸ਼ੁਮਾਰ ਪਦਾਰਥ ਛਕਣ ਵਾਸਤੇ ਦੇ ਰਿਹਾ, ਕੋਈ ਨਹੀਂ ਕਦਰ ਜਾਣਦਾ।
ਮੰਜੇ ਤੇ ਪਿਆ ਚੂਕਦਾ ਹੋਇਆ ਵੀ ਨਹੀਂ ਕਦਰ ਜਾਣਦਾ, ਉਦੋਂ ਵੀ ਨਹੀਂ ਯਾਦ ਕਰਦਾ ਉਹਨੂੰ ਵੀ ਮਹਾਰਾਜ ਹੁਣ ਹੀ ਬਚਾ ਲਓ। ਦੁੱਖ ਵਿੱਚ ਵੀ ਗਾਲਾਂ ਹੀ ਕੱਢਦਾ ਉਹਨੂੰ। ਇੰਨਾ ਨਾ ਸ਼ੁਕਰਾ ਇਨਸਾਨ ਹੈ। ਤੇ ਜਿਹੜੇ ਸ਼ੁਕਰਾਨੇ ਵਿੱਚ ਨੇ ਅਕਾਲ ਪੁਰਖ ਵਾਹਿਗੁਰੂ ਦੇ, ਉਹਨਾਂ ਦਾ ਜੀਵਨ ਸੌਖਾ ਬਸਰ ਹੋ ਜਾਂਦਾ। ਸ਼ੁਕਰਾਨੇ ਵਿੱਚ ਰਹੀਏ, ਗੁਰੂ ਨੂੰ ਲਾਂਭੇ ਨਾ ਦੇਈਏ ਤੇ ਗੁਰੂ ਦੀ ਗੱਲ ਮੰਨ ਕੇ ਆਪਾਂ ਜੀਵਨ ਬਸਰ ਕਰੀਏ। ਮਹਾਰਾਜ ਕਹਿਣਾ ਕਰਦੇ ਨੇ, ਤਿਸ ਕੀ ਕੀਮਤ ਕਿਨੇ ਨ ਹੋਈ, ਕਹਿ ਕਹਿ ਕਥਨ ਕਹੇ ਸਭ ਕੋਈ। ਕਹਿੰਦੇ ਨੇ, ਉਹਦੇ ਗੁਣ ਗਾਉਂਦੇ ਨੇ, ਉਹਦੀ ਕਥਾ ਵੀ ਕਰਦੇ ਨੇ, ਸਾਰੇ ਹੀ ਵਿਚਾਰ ਕਰਦੇ ਹਾਂ ਆਪਾਂ, ਸਾਰੇ ਹੀ ਰੱਬ ਦੀਆਂ ਗੱਲਾਂ ਕਰਦੇ ਹਾਂ, ਪਰ ਉਹਦੀ ਮੰਨਦੇ ਇੱਕ ਨਹੀਂ। ਬਿਮਾਰੀ ਇੱਥੇ ਆ। ਇਹ ਬਿਮਾਰੀ ਕਿਤੇ ਕੱਟੀ ਜਾਵੇ, ਗੁਰੂ ਦੀ ਗੱਲ ਸੁਣੀ ਤੇ ਗੁਰੂ ਦੀ ਗੱਲ ਮੰਨ ਲਈਏ ਤਾਂ ਬਹੁਤ ਸੋਹਣਾ ਪ੍ਰਭੂ ਪਰਮਾਤਮਾ ਨੇ ਤੈਨੂੰ ਜੀਵਨ ਦਿੱਤਾ ਤੇ ਇੰਨੇ ਤੈਨੂੰ ਸੁੱਖ ਸਹੂਲਤਾਂ ਦਿੱਤੀਆਂ, ਨਜ਼ਾਰੇ ਵਾਲਾ ਜੀਵਨ ਆ, ਸੁਰਗਾਂ ਵਾਲਾ। ਮਨੁੱਖਾ ਜਨਮ ਇੱਕ ਸੁਰਗ, ਸਵਰਗ ਦੇ ਵਿੱਚ ਮਨੁੱਖ ਵਸਦਾ। ਬਾਕੀ ਪਸ਼ੂ ਪੰਛੀ ਆ ਵਿਚਾਰੇ, ਦੇਖੋ ਹਨੇਰੀਆਂ ਦੇ ਵਿੱਚ, ਝੱਖੜਾਂ ਦੇ ਵਿੱਚ, ਧੁੱਪ ਛਾਂ, ਉਹ ਬਾਹਰ ਹੀ ਚੱਲਦੇ ਨੇ। ਇੱਕ ਮਨੁੱਖ ਕੋਲੇ ਪ੍ਰਬੰਧ ਆ, ਮਨੁੱਖ ਨੂੰ ਦਿਮਾਗ ਦਿੱਤਾ, ਸੁੱਖ ਸਹੂਲਤਾਂ ਦਾ ਆਨੰਦ ਮਾਣਦਾ। ਹੁਣ ਗਰਮੀ ਸ਼ੁਰੂ ਹੋ ਗਈ, ਏਸੀ ਲਾ ਕੇ ਬਹਿ ਜਾਏਗਾ, ਠੰਡਾ ਕਰ ਲਏਗਾ ਸਿਸਟਮ ਆਪਣੇ ਰਹਿਣ ਵਾਲਾ। ਸਿਆਲਾਂ ਨੂੰ ਗਰਮ ਕਰ ਲੈਂਦਾ, ਤੱਤਾ ਠੰਡਾ ਖਾਣ ਪੀਣ ਨੂੰ ਉਹਦੇ ਵਾਸਤੇ। ਪਸ਼ੂ ਪੰਛੀ ਤਾਂ ਨਹੀਂ, ਉਹ ਤਾਂ ਉਹ ਇੱਕੋ ਤਰ੍ਹਾਂ ਹੀ ਰਹਿੰਦੇ ਆ ਨਾ। ਚੰਗੇ ਵੀ ਉਹ ਤਾਂ ਹੀ ਆ ਸਾਡੇ ਨਾਲੋਂ। ਸਾਨੂੰ ਸੁੱਖ ਸਹੂਲਤਾਂ ਨੇ ਵਿਗਾੜਤਾ। ਮਾਫ ਕਰਨਾ, ਸੁੱਖ ਸਹੂਲਤਾਂ ਹੋਣੀਆਂ ਚਾਹੀਦੀਆਂ, ਉਹਨਾਂ ਦਾ ਆਨੰਦ ਮਾਣਨਾ, ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਵੀ ਸਤਿਗੁਰੂ ਸ਼ੁਕਰ ਆ ਤੇਰਾ, ਤੂੰ ਮਨੁੱਖਾ ਜਨਮ ਸਾਨੂੰ ਸਵਰਗ ਵਾਲਾ ਜਨਮ ਦਿੱਤਾ ਤੇ ਆਪਾਂ ਗੁਰੂ ਦੇ ਗਿਆਨ ਮੁਤਾਬਕ ਸਵਰਗ ਭੋਗੀਏ, ਆਨੰਦ ਮਾਣੀਏ ਸੁੱਖ ਸਹੂਲਤਾਂ ਦਾ। ਤੇ ਇੱਥੇ ਅਰਦਾਸ ਬੇਨਤੀ ਕੀ ਆ ਸਾਰੇ ਗੁਰਦੁਆਰਿਆਂ ਦੇ ਵਿੱਚ, ਮੈਂ ਵੀ ਵਿੱਚ ਹੀ ਆ, ਮੈਂ ਵੀ ਕਰ ਦਿੰਦਾ। ਅਰਦਾਸ ਕੀ ਆ? ਜਦੋਂ ਇਨਸਾਨ ਚੜ੍ਹਾਈ ਕਰ ਗਿਆ, ਉਹਨੂੰ ਕਹਿੰਦੇ ਸਵਰਗਵਾਸੀ ਹੋ ਗਿਆ। ਗੁਰਬਾਣੀ ਕਹਿੰਦੀ ਆ, ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਜਲ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਏ। ਇਹਨਾਂ ਜੂਨਾਂ ਦੇ ਵਿੱਚੋਂ ਕੱਢ ਕੇ ਤੈਨੂੰ ਮਨੁੱਖਾ ਜਨਮ ਦਿੱਤਾ, ਹੁਣ ਤੂੰ ਆਪਦੀ ਮਨ ਮਰਜ਼ੀ ਦੇ ਨਾਲ ਜੀਵਨ ਮਨੁੱਖਾ ਅਜਾਈਂ ਗਵਾ ਲਿਆ, ਤੇ ਹੁਣ ਅੱਗੇ ਸੁਰਗ ਕਿਹੜਾ ਜੀ? ਅੱਗੇ ਤਾਂ ਚੁਰਾਸੀ ਦਾ ਗੇੜ ਫੇਰ ਸ਼ੁਰੂ ਹੈ। ਤੈਨੂੰ ਮਨੁੱਖਾ ਜਨਮ ਜਿਹੜਾ ਮਿਲਿਆ, ਇਹ ਸੁਰਗ ਵਾਲਾ ਜਨਮ ਹੈ। ਮਨੁੱਖਾ ਜੀਵਨ ਆ ਤੇਰਾ, ਸੁਰਗ ਵਿੱਚ ਰਹਿ ਰਿਹਾ ਤੂੰ। ਚੰਗੇ ਮਾੜੇ ਦੀ, ਤੱਤੇ ਠੰਡੇ ਦੀ ਤੈਨੂੰ ਪਰਖ ਹੈ। ਤੂੰ ਉਸ ਸਿਸਟਮ ਨੂੰ ਆਪਣੇ ਅਕੂਲ ਕਰਕੇ ਜੀਵਨ ਜੀ ਰਿਹਾ। ਸੁਰਗ ਵਿੱਚ ਤਾਂ ਮਨੁੱਖ ਜੀ ਰਿਹਾ। ਅਸੀਂ ਕਹਿੰਦੇ ਹਾਂ ਜਦੋਂ ਇਹ ਸਰੀਰ ਛੱਡ ਗਿਆ, ਉਦੋਂ ਕਹਿੰਦੇ ਹਾਂ ਸੁਰਗਵਾਸੀ ਹੋ ਗਿਆ।
ਧਿਆਨ ਦਈਏ ਜੀ ਗੱਲ 'ਚ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਐਵੇਂ ਨਹੀਂ ਗੁਰੂ ਦਾ ਅਹੁਦਾ ਮਿਲਿਆ। ਧਾਰਮਿਕ ਗ੍ਰੰਥ ਬਹੁਤ ਨੇ ਸੰਸਾਰ ਦੇ ਵਿੱਚ, ਪਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਾ ਅਹੁਦਾ ਮਿਲਿਆ। ਕਿਉਂ? ਕਿਉਂਕਿ ਸੱਚਾ ਗੁਰੂ ਆ, ਤੈਨੂੰ ਸੱਚੀ ਗੱਲ ਦੱਸ ਰਿਹਾ, ਸੱਚਾ ਰਸਤਾ ਦਿਖਾ ਰਿਹਾ, ਤੈਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜ ਰਿਹਾ। ਧਾਰਮਿਕ ਗ੍ਰੰਥ ਬਹੁਤ ਸਾਰੇ ਨੇ, ਉਹ ਵੀ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਦੇ ਨੇ, ਪਰ ਜੋ ਗੁਰੂ ਗ੍ਰੰਥ ਸਾਹਿਬ ਨੂੰ ਸਾਰਿਆਂ ਦਾ ਰਹਿਬਰ ਆਪਣਾ, ਸਾਰਿਆਂ ਦਾ, ਸਾਰੇ ਸੰਸਾਰ ਦਾ ਗਿਆਨ ਲੈ ਕੇ ਜੀਵਨ ਬਸਰ ਕਰਨਾ। ਮਹਾਰਾਜ ਕਹਿਣਾ ਕਰਦੇ ਨੇ, ਗੁਰ ਸ਼ਬਦ ਸਮਾਵੇ ਬੁਝੇ ਹਰ ਸੋਈ। ਦੁਬਾਰੇ ਰਿਪੀਟ ਕਰਦੇ ਹਾਂ ਪੂਰੀ ਪੰਕਤੀ ਇਹ। ਮਹਾਰਾਜ ਕਹਿੰਦੇ, ਤਿਸ ਕੀ ਕੀਮਤ ਕਿਨੇ ਨਾ ਹੋਈ, ਤੇਰੀ ਕੀਮਤ ਨੂੰ ਕਿਸੇ ਨੇ ਪਛਾਣਿਆ ਨਹੀਂ, ਨਾ ਪਾ ਸਕਿਆ। ਕਹਿ ਕਹਿ ਕਥਨ ਕਹੇ ਸਭ ਕੋਈ, ਕਹਿ ਕਹਿ ਕੇ ਤੇਰੇ ਗੁਣ ਗਾ ਗਾ ਕੇ, ਤੇਰੀ ਕਥਨ ਕਥਾ ਕਰ ਕਰਕੇ ਸਾਰੇ ਰੱਬ ਦੀ ਸਿਫਤ ਸਲਾਹ ਕਰਦੇ ਹਾਂ ਆਪਾਂ, ਚਲੋ ਕਰਦੇ ਹਾਂ ਸਾਰੇ। ਗੁਰ ਸ਼ਬਦ ਸਮਾਵੇ ਬੁੱਝੇ ਹਰ ਸੋਈ, ਗੁਰੂ ਦੇ ਸ਼ਬਦ ਵਿੱਚ ਉਹ ਜੀਵ ਸਮਾਏਗਾ ਜਿਹੜਾ ਉਹਦੀ ਗੱਲ ਨੂੰ ਬੁੱਝੇਗਾ। ਕਹਿੰਦੇ ਆਪਾਂ ਸਾਰੇ ਹੀ ਆ ਰੱਬ ਦੀਆਂ ਦਾਤਾਂ ਜੀ, ਰੱਬ ਨੇ ਦਾਤ ਦਿੱਤੀ ਆ, ਹਾਂ ਦੇ ਰਿਹਾ, ਉਹੀ ਕਰ ਰਿਹਾ ਸਭ ਕੁਛ, ਪ੍ਰਭੂ ਪਰਮਾਤਮਾ ਦੀਆਂ ਦਾਤਾਂ ਹੀ ਆ ਨਾ। ਪਰ ਬੁੱਝਦਾ ਕਿਹੜਾ ਵਾ? ਗੁਰ ਸ਼ਬਦ ਸਮਾਵੇ ਬੁੱਝੇ ਹਰ ਸੋਈ। ਜਦੋਂ ਗੁਰੂ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜ ਗਿਆ ਮਨ, ਗੁਰੂ ਦੀ ਗੱਲ ਮੰਨ ਗਿਆ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜੀਵਾਤਮਾ ਸਮਾਉਂਦੀ ਆ, ਜੀਂਦੇ ਜੀ, ਸਰੀਰ ਛੱਡਣ ਤੋਂ ਬਾਅਦ ਨਹੀਂ ਜੀ। ਉਹ ਤਾਂ ਗੁਰੂ ਨਾਨਕ ਸਾਹਿਬ ਨੇ ਲਿਖਿਆ ਵਾ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਈ। ਮਹਾਰਾਜ ਕਹਿੰਦੇ ਇਹ ਕੋਈ ਪਤਾ ਨਹੀਂ ਵੀ ਆ ਜਿਹੜੀਆਂ ਜੀਵਾਤਮਾ ਰੂਹਾਂ ਨੇ ਕਿੱਥੇ ਜਾ ਕੇ ਸਮਾਉਂਦੀਆਂ ਨੇ, ਇਹਦੇ ਬਾਰੇ ਨਹੀਂ ਕੋਈ ਦੱਸ ਸਕਿਆ, ਗੁਰੂ ਨਾਨਕ ਸਾਹਿਬ ਨੇ ਵੀ ਨਹੀਂ ਦੱਸ ਸਕੇ ਦੱਸਿਆ। ਉਹ ਕਹਿੰਦੇ, ਮਹਾਰਾਜ ਕਹਿੰਦੇ ਪਤਾ ਨਹੀਂ ਕਿੱਥੇ ਜਾ ਕੇ ਸਮਾਉਂਦੀਆਂ ਤੇ ਕਿੱਥੋਂ ਆਈਆਂ, ਆਈਆਂ ਕਿੱਥੋਂ ਆ ਉਹ ਦੱਸਿਆ ਵੀ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਜਲ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਕੀੜੇ ਪਤੰਗੇ ਬਣਦਾ ਆਇਆ, ਕੀੜੇ ਮਕੌੜੇ ਸੱਪ ਸਿੰਹ ਬਣਦਾ ਆਇਆ, ਬਿਰਖਾਂ ਦੀ ਜੋਨੀ ਵਿੱਚ ਕਿੰਨਾ ਚਿਰ ਰਿਹਾ ਤੂੰ। ਲੱਖ ਕਾਗਾਂ ਕਰੋੜ ਨਾਗਾਂ, ਲੱਖ ਬਰਾ ਕਾਵਾਂ ਦੀ ਜੂਨ 'ਚ ਰਿਹਾ ਤੂੰ, ਕਰੋੜ ਬਰਾ ਨਾਗਾਂ ਦੀ ਜੂਨ 'ਚ ਰਿਹਾ। ਪ੍ਰਭੂ ਪਰਮਾਤਮਾ ਨੇ ਤਰਸ ਕਰਕੇ ਤੈਨੂੰ ਮਨੁੱਖਾ ਜਨਮ ਦਿੱਤਾ। ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਮਨੁੱਖਾ ਜਨਮ, ਮਨੁੱਖ ਲਫ਼ਜ਼ ਸਾਂਝਾ ਨਾ, ਮਨੁੱਖਾ ਜਨਮ ਦਿੱਤਾ ਤੈਨੂੰ ਪ੍ਰਭੂ ਪਰਮਾਤਮਾ ਦੇ ਨਾਲ ਮਿਲਣ ਵਾਸਤੇ, ਤੇ ਇਨਸਾਨ ਕੀ ਕਰਦਾ? ਪ੍ਰਭੂ ਪਰਮਾਤਮਾ ਤਾਂ ਪਤਾ ਹੀ ਨਹੀਂ ਕਿੱਥੇ ਆ, ਆਪਣੀ ਮਨ ਮਰਜ਼ੀ ਦੇ ਨਾਲ ਚੱਲ ਰਿਹਾ ਮਨਮੁਖ ਹੋ ਕੇ, ਤੇ ਮਨਮੁਖ ਹੋ ਕੇ ਦੁੱਖ ਪਾਉਂਦਾ। ਫਿਰ ਜਦੋਂ ਗੁਰਮੁਖ ਹੋ ਗਿਆ, ਫਿਰ ਤੈਨੂੰ ਪ੍ਰਭੂ ਪਰਮਾਤਮਾ ਦੇ ਨਾਲ ਗੁਰਬਾਣੀ ਮਿਲਾ ਦੇਗੀ। ਮਹਾਰਾਜ ਕਹਿੰਦੇ ਨੇ, ਕਹਿੰਦੇ ਸਾਰੇ ਹੀ ਨੇ, ਤਿਸ ਕੀ ਕੀਮਤ ਕਿਨੇ ਨਾ ਹੋਈ, ਕਿਸੇ ਨੇ ਕੀਮਤ ਨਹੀਂ ਜਾਣੀ ਉਸ ਪ੍ਰਭੂ ਪਰਮਾਤਮਾ ਦੀ ਦਾਤ ਦੀ ਵੀ ਤੈਨੂੰ ਮਨੁੱਖਾ ਜਨਮ ਸੋਹਣਾ ਦਿੱਤਾ, ਸੁੱਖ ਸਹੂਲਤਾਂ ਦਿੱਤੀਆਂ, ਸੋਹਣੇ ਬੈੱਡ ਗੱਦੇ ਦਿੱਤੇ ਆ, ਕੱਪੜੇ ਸੋਹਣੇ ਪਾਉਣਾ ਤੂੰ, ਖਾਣਾ ਪੀਣਾ ਵਧੀਆ, ਤੂੰ ਉਹਦੀ ਕੀਮਤ ਜਾਣੀ ਨਹੀਂ। ਤੇ ਕਹਿ ਕਹਿ ਕਥਨ ਕਹੇ ਸਭ ਕੋਈ, ਕਥਨ ਸਾਰੇ ਹੀ ਕਰਦੇ ਨੇ ਰੱਬ ਦੀਆਂ ਦਾਤਾਂ। ਸਮਝ ਲਈ ਆਪਾਂ ਗੱਲ ਪਹਿਲਾਂ ਵੀ ਪ੍ਰਮਾਤਮਾ ਨੇ ਦਿੱਤੀਆਂ ਦਾਤਾਂ ਕਹਿੰਦੇ ਆਪਾਂ ਸਾਰੇ, ਦਿੰਦਾ ਵੀ ਪ੍ਰਮਾਤਮਾ ਹੀ ਹੈ, ਠੀਕ ਆ ਜੀ। ਪਰ ਤੁਸੀਂ ਕਹੀ ਚੱਲੋ, ਮਹਾਰਾਜ ਕਹਿੰਦੇ ਕੋਈ ਫਰਕ ਨਹੀਂ ਪੈਣਾ। ਗੁਰ ਸ਼ਬਦ ਸਮਾਵੇ ਬੁੱਝੇ ਹਰ ਸੋਈ। ਜਿਹੜਾ ਸ਼ਬਦ ਦੇ ਵਿੱਚ ਸਮਾਏਗਾ ਨਾ, ਮਨ ਸ਼ਬਦ ਨਾਲ ਜੁੜਿਆ ਹੋਏਗਾ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਹੋਏਗਾ, ਮਹਾਰਾਜ ਕਹਿੰਦੇ ਉਹ ਹਰੀ ਪ੍ਰਭੂ ਪਰਮਾਤਮਾ ਦੇ ਵਿੱਚ ਲੀਨ ਹੋ ਜਾਏਗੀ, ਜੀਵ ਆਤਮਾ ਪਰਮਾਤਮਾ ਨਾਲ ਮਿਲ ਜਾਏਗੀ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਸੁਣ ਸੁਣ ਵੇਖੇ ਸ਼ਬਦ ਮਿਲਾਏ ਵੱਡੀ ਵਡਿਆਈ ਗੁਰ ਸੇਵਾ ਤੇ ਪਾਏ। ਦੁਨਿਆਵੀ ਵਡਿਆਈਆਂ ਕਮਾਉਣ ਦੀ ਖਾਤਰ ਇਨਸਾਨ ਬਹੁਤ ਕੁਛ ਕਰਦਾ। ਮਹਾਰਾਜ ਕਹਿੰਦੇ ਤੇਰੀ ਵੱਡੀ